ਸਾਰਿਆਂ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਅੱਜ ਫਿਰ ਸੋਸ਼ਲ ਮੀਡੀਆ ਉੱਤੇ ਦੇਖਿਆ ਕਿ ਇੱਕ ਜਾਤ ਦਾ ਹੰਕਾਰੀ ਵਿਅਕਤੀ ਜੋ ਐਸਸੀ ਸਮਾਜ ਦੇ ਬਾਰੇ ਜਿਹੜਾ ਮਾੜਾ ਬੋਲ ਰਿਹਾ, ਕਿਉਂਕਿ ਅੱਜ ਵੀ ਜਿਹੜੇ ਜਾਤ ਦੇ ਹੰਕਾਰੀ ਲੋਕ ਹੈ, ਜਿਨ੍ਹਾਂ ਦੇ ਵਿੱਚ ਧੌਣ ਦੇ ਵਿੱਚ ਹੰਕਾਰ ਦਾ ਕੀਲਾ ਫਸਿਆ ਹੋਇਆ ਹੈ, ਇਸ ਤਰ੍ਹਾਂ ਦੇ ਜਿਹੜੇ ਲੋਕ ਅੱਜ ਵੀ ਜਾਤੀ ਵਿਤਕਰਾ ਕਰਦੇ ਨਜ਼ਰ ਆਉਂਦੇ ਆ। ਤੇ ਆਹ ਜਿਹੜੀ ਇੱਕ ਵੀਡੀਓ ਮੈਂ ਸੋਸ਼ਲ ਮੀਡੀਆ ਉੱਤੇ ਚੱਲਦੀ ਦੇਖੀ ਆ, ਤੁਹਾਡੇ ਨਾਲ ਸਾਂਝੀ ਕਰਾਂਗੇ।
ਚੰਗਾ।
ਆਹੋ, ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ, ਤੂੰ ਕਹਿ ਜੱਟ ਦਾ ਬੰਦਾ ਲੈ, ਚੂੜੇ ਨੂੰ ਚੂੜਾ ਕਹਿ।
ਸਾਡਾ ਜ਼ਬਾਨ ਨਾਲ ਕੂਹ, ਤੈਨੂੰ ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂਣ ਡਿਆ ਵੀ ਜਿੱਥੇ ਭੱਜਣੇ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ। ਤੇ ਫੁੱਦੀ ਦੇ ਪਿੰਡੋਂ ਬਾਹਰ ਆ। ਨਹੀਂ ਤੈਨੂੰ ਉੱਤੇ ਚੂੜੇ ਕੀ ਲੈ ਆ, ਤੂੰ ਵੀ ਚੂੜਾ ਈ।
ਮਾਮਾ, ਤੁਸੀਂ ਜੱਟ ਤਗੜੇ ਹੋ, ਕਿੱਡੇ ਕੁ ਤਗੜੇ ਹੋ?
ਕਿਤੇ ਬਾਹਰ ਆ ਪਿੰਡੋਂ, ਫੁੱਦੀ ਦਾ ਗੋਲੀਆਂ ਨਾਲ ਭਰਨਾ ਦਿੱਤਾ।
ਤੇ ਇਹ ਜਿਹੜਾ ਵਿਅਕਤੀ ਜਿਹੜਾ ਆ ਗੋਲੀਆਂ ਨਾਲ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ। ਅੱਜ ਵੀ ਜਿਹੜਾ ਜਾਤੀਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਸੀਂ ਅੱਜ ਵੀ ਜਿਹੜਾ ਕਹਿੰਦੇ ਆ ਵੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ, ਪਰ ਇਸ ਤਰ੍ਹਾਂ ਦੇ ਜਿਹੜੇ ਮੰਦਬੁੱਧੀ ਲੋਕ ਹੈ, ਜਾਤ ਦੇ ਹੰਕਾਰੀ ਲੋਕ ਹੈ, ਜਿਨ੍ਹਾਂ ਦੇ ਵਿੱਚ ਧੌਣ ਦੇ ਵਿੱਚ ਕੀਲਾ ਹੈ ਕਿ ਅਸੀਂ ਜਿਹੜੇ ਅਮੀਰ ਲੋਕ ਆ ਤੇ ਜਾਤੀਵਾਦ ਫੈਲਾਉਂਦੇ ਆ ਔਰ ਵਾਲਮੀਕੀ ਐਸਸੀ ਸਮਾਜ ਦੇ ਨਾਲ ਜਿਹੜੇ ਵਿਤਕਰਾ ਕਰਦੇ ਆ। ਸੋ ਇਹ ਜਿਹੜੀ ਘਟਨਾ ਅੱਜ ਸੋਸ਼ਲ ਮੀਡੀਆ ਦੇ ਉੱਤੇ ਦੇਖੀ, ਜੋ ਬੜੀ ਮੰਦਭਾਗੀ ਘਟਨਾ, ਇਹ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਜਿਹੜੀ ਅੰਮ੍ਰਿਤਸਰ ਜ਼ਿਲ੍ਹੇ ਦੀ ਘਟਨਾ ਹੈ। ਤੇ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਸ ਵੀਡੀਓ ਨੂੰ ਜਿਹੜੀ ਤੁਹਾਡੇ ਤੱਕ ਸਾਡੇ ਜਿਹੜੇ ਲੀਡਰ ਪਹੁੰਚਾਉਣਗੇ ਤੇ ਜਿਹੜੀ ਇਸ ਸ਼ਖਸ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਤੇ ਉਹ ਵਿਅਕਤੀ ਜਿਹੜਾ ਕਹਿ ਰਿਹਾ ਕਿ ਜਦੋਂ ਤੁਸੀਂ ਜੱਟਾਂ ਦੇ ਘਰ ਆਉਂਦੇ ਆ ਤੇ ਤੁਸੀਂ ਜਿਹੜਾ ਗੋਹੇ ਵਾਲੇ ਅੰਦਰ ਨੂੰ ਜਾਂਦੇ ਆ। ਅੱਜ ਕੱਲ੍ਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਘਰ ਬਹੁਤ ਵੱਡੇ ਔਰ ਵਧੀਆ ਬਣੇ ਹੋਏ ਆ ਤੇ ਉਦਾਂ ਦੇ ਘਰ ਇਹਨਾਂ ਜਾਤ ਦੇ ਹੰਕਾਰੀਆਂ ਦੇ ਵੀ ਨਹੀਂ ਬਣੇ ਹੋਣੇ। ਤੇ ਅੱਜ ਵੀ ਪੁਰਾਣੇ ਸਮਿਆਂ ਦੀ ਜਿਹੜੀ ਰੀਤ ਰਿਵਾਜ ਆ, ਉਹਨਾਂ ਨੂੰ ਬਰਕਰਾਰ ਰੱਖਣਾ ਚਾਹੁੰਦੇ ਆ, ਪਰ ਇਹਨਾਂ ਦੇ ਜਿਹੜਾ ਆ, ਜਿਹੜੇ ਲੋਕਾਂ ਦੇ ਧੌਣ ਦੇ ਵਿੱਚ ਕੀਲਾ ਆਇਆ, ਮੈਨੂੰ ਲੱਗਦਾ ਇਸ ਸ਼ਖਸ ਨੂੰ ਪਤਾ ਨਹੀਂ ਕਿ ਤੂੰ ਜਦੋਂ ਐਸਸੀ ਸਮਾਜ ਬਾਰੇ ਬੋਲਿਆ ਤੇ ਇਹ ਕਿਤੇ ਪਿੰਡ ਪੱਧਰ ਤੇ ਗੱਲ ਨਹੀਂ ਰਹਿ ਜਾਣੀ, ਇਹ ਪੂਰੇ ਐਸਸੀ ਸਮਾਜ ਦੇ ਗੱਲ ਧਿਆਨ ਦੇ ਵਿੱਚ ਆ ਚੁੱਕੀ ਆ ਔਰ ਤੇਰੇ ਉੱਤੇ ਬਣਦੀ ਕਾਰਵਾਈ ਜੋ ਵੀ ਬਾਬਾ ਸਾਹਿਬ ਦੇ ਸੰਵਿਧਾਨ ਮੁਤਾਬਕ ਤੇਰੇ ਉੱਤੇ ਬਣਦੀ ਕਾਰਵਾਈ ਕਰਵਾਵਾਂਗੇ ਔਰ ਉਸ ਪਰਿਵਾਰ ਨੂੰ ਜਿਹੜਾ ਨਿਆਂ ਲੈ ਕੇ ਦਵਾਂਗੇ। ਜਿੱਥੇ ਵੀ ਪੰਜਾਬ ਦੇ ਵਿੱਚ ਵਾਲਮੀਕੀ ਐਸਸੀ ਸਮਾਜ ਦੇ ਨਾਲ ਧੱਕਾ ਹੋਵੇਗਾ, ਵਾਲਮੀਕਿ ਐਕਸ਼ਨ ਫੋਰਸ ਔਰ ਪੰਜਾਬ ਦੀਆਂ ਬਾਕੀ ਜਥੇਬੰਦੀਆਂ ਜਿਹੜੀਆਂ ਨਾਲ ਲੈ ਕੇ ਖੜਾਂਗੇ, ਧੱਕੇਸ਼ਾਹੀ ਦੇ ਖਿਲਾਫ ਖੜਾਂਗੇ, ਅਤਿਆਚਾਰ ਦੇ ਖਿਲਾਫ ਖੜਾਂਗੇ। ਔਰ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਔਰ ਇਸ ਹੰਕਾਰੀ ਜੋ ਕਹਿ ਰਿਹਾ ਆ, ਜਿਨ੍ਹਾਂ ਦੀ ਧੌਣ ਦੇ ਵਿੱਚ ਕੀਲਾ ਆ, ਤੇ ਇਹਨਾਂ ਨੂੰ ਵੀ ਪਤਾ ਲੱਗ ਜਾਵੇ ਵੀ ਸਰਕਾਰਾਂ ਜਿਹੜੀਆਂ ਸਹੀ ਕੰਮ ਕਰ ਰਹੀਆਂ, ਸਰਕਾਰਾਂ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਲਈ ਜਿਹੜਾ ਇਹੋ ਜਿਹੇ ਹੰਕਾਰੀ ਲੋਕਾਂ ਨੂੰ, ਜਿਹੜਾ ਚਾਹੇ ਕਿਸੇ ਵੀ ਕਮਿਊਨਿਟੀ ਦੇ ਨਾਲ ਰਿਲੇਟਿਵ ਹੋਵੇ, ਉਸ ਦੇ ਖਿਲਾਫ ਜਿਹੜੀ ਜੋ ਵੀ ਜਾਤੀ ਬਾਤ ਕਰੇਗਾ, ਉਸ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਪੁਲਿਸ ਪ੍ਰਸ਼ਾਸਨ ਇਹ ਸ਼ਖਸ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕਰੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।